ਹੁਣ ਉਹਦਾ ਹੱਕ ਨਹੀਂ ਬਣਦਾ? ਜਦੋਂ ਆਨੰਦ ਕਾਰਜ ਕਰਾ ਕੇ ਆਈ ਆ, ਵਿਆਹ ਕੇ ਆਈ ਆ, ਬੱਚਾ ਜੰਮਿਆ, ਉਹਦਾ ਹੱਕ ਬਣਦਾ।
ਦੇਖ ਸਕਦੇ ਹੋ ਦੋਸਤੋ, ਕੁੜੀ ਦਾ ਘਰ ਵਸਾਉਣੇ ਨੂੰਹ ਹੈ ਜਿਹੜੀ ਨੂੰਹ, ਯਾਨੀ ਕਿ ਪਿੰਡ ਤੁੰਗਾ, ਪਿੰਡ ਤੁੰਗਾ ਦੀ ਉਹ ਹੈ ਇਹ।
ਟਾਈਮ ਤੇ ਸਰਦੀ ਨਹੀਂ ਭੱਜ ਜਾਂਦਾ ਜਿੰਦਾ ਲਾ ਤੇ।
ਇਸ ਤਰ੍ਹਾਂ ਥੋੜਾ ਹੁੰਦਾ ਵੀ ਪਹਿਲਾਂ ਟਾਈਮ ਦੇ ਦੇਣਾ, ਫਿਰ ਆਪਾਂ ਐਨ ਮੌਕੇ ਤੇ ਭੱਜ ਜਾਣਾ। ਅੱਜ ਅਸੀਂ ਛੱਡ ਕੇ ਜਾਵਾਂਗੇ, ਕੁੜੀ ਦਾ ਹੱਕ ਬਣਦਾ। ਚੱਲ ਪਈ ਬੜ ਆਪਣੇ ਘਰ, ਬੂਹਾ ਖੋਲ ਵੀ, ਰਹੂਗੀ ਆਣ ਕੇ ਇੱਥੇ।
ਵੱਡਾ ਕੁੰਡਾ, ਵੱਡਾ ਕੁੰਡਾ।
ਸਾਹ ਖੋਲ ਕੇ ਦੇਖ, ਲੱਗਾ ਹੋਇਆ ਅੰਦਰੋਂ, ਹਨਾ?
ਪਿੰਡ ਤੁੰਗਾ, ਪਿੰਡ ਕੇ ਤੁੰਗਾ ਵਿਆਹੀ ਸੀ। ਕਈ ਸਾਲ ਦਾ ਜਿਹੜਾ ਕਲੇਸ਼ ਹੈ ਉਹ ਚੱਲ ਰਿਹਾ ਹੈ।
ਖਾਸ ਕਰਕੇ ਇਹਨਾਂ ਦੀ ਧੀ ਨਹੀਂ ਹੈਗੀ। ਜੇ ਇਹਨਾਂ ਦੀ ਧੀ ਹੁੰਦੀ ਨਾ, ਜਦੋਂ ਧੀਆਂ ਆਪਣੀਆਂ ਬਰਾਬਰ ਹੋਣ, ਵਿਆਹੀਆਂ ਹੋਣ, ਫੇਰ ਨਹੀਂ ਨੋਹਾਂ ਨੂੰ ਤਾਂ ਘਰੋਂ ਕੱਢਦੇ ਬਾਹਰ। ਜੇ ਧੀ ਹੁੰਦੀ ਨਾ ਬਰਾਬਰ ਤੇ ਫੇਰ ਅਹਿਸਾਸ ਹੁੰਦਾ ਵੀ ਕਿੱਦਾਂ ਪੰਚਾਇਤਾਂ ਆਈਆਂ, ਆਪਾਂ ਮੋੜੀ ਦੀਆਂ ਵਾਪਸ। ਅਸੀਂ ਅੱਜ ਟਾਈਮ ਦਿੰਦੇ, ਅੱਜ ਰੱਖਦੇ ਘਰੇ, ਕੱਲ ਰੱਖਦੇ ਆ, ਫਿਰ ਮਿੰਟ ਮਿੰਟ ਬਾਅਦ ਕਹਿ ਦੋ ਮੈਂ ਸਲਾਹ ਕਰਕੇ ਦੱਸਦਾ। ਹਰ ਇੱਕ ਗੱਲ ਦੇ ਵਿੱਚ ਤੇ ਸਲਾਹ ਹੀ ਨਹੀਂ ਹੁੰਦੀ ਇਸ ਬੰਦੇ ਦੀ। ਸਲਾਹ ਕਰਕੇ ਦੱਸਦਾ ਵੀ ਤੁਹਾਨੂੰ। ਹੁਣ ਉਹਦਾ ਹੱਕ ਨਹੀਂ ਬਣਦਾ? ਜਦੋਂ ਆਨੰਦ ਕਾਰਜ ਕਰਾ ਕੇ ਆਈ ਆ, ਵਿਆਹ ਕੇ ਆਈ ਆ, ਬੱਚਾ ਜੰਮਿਆ, ਉਹਦਾ ਹੱਕ ਬਣਦਾ। ਕਿੰਨੀ ਬੇਸ਼ਰਮੀ ਵਾਲੀ ਗੱਲ। ਪਹਿਲਾਂ ਜਦੋਂ ਨੋਹਾਂ ਵਿਆਹੁਣੀਆਂ ਆਉਂਦੀਆਂ, ਬੜੀਆਂ ਸੱਸਾਂ ਚਾਅ ਨਾਲ ਵਿਆਹ ਕੇ ਲਿਆਉਂਦੀਆਂ ਵੀ ਸਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਆ, ਤੇਲ ਵੀ ਚੋਂਦੀਆਂ, ਲੱਡੂ ਵੀ ਵੰਡਦੇ ਆ। ਉਦੋਂ ਇਹਨਾਂ ਦੇ ਪੈਰ ਨਹੀਂ ਧਰਤੀ ਤੇ ਲੱਗਦੇ। ਜਦੋਂ ਨੋਹਾਂ ਘਰ ਜਾਂਦੀਆਂ, ਪੋਤੇ ਹੋ ਜਾਂਦੇ ਆ, ਫਿਰ ਨੋਹਾਂ ਸ਼ਰੀਕਣੀਆਂ ਨਾਲੋਂ ਵੀ ਭੈੜੀਆਂ ਲੱਗਣ ਲੱਗ ਪੈਂਦੀਆਂ।
ਪਾਣੀ ਬੜਾ ਵਾਰ-ਵਾਰ ਪੀਂਦੇ।
ਉਦੋਂ ਪਾਣੀ ਵਾਰ-ਵਾਰ ਪੈਂਦੀਆਂ, ਫਿਰ ਵਧਾਈਆਂ ਇਹਨਾਂ ਦੀਆਂ ਪੁਰਾਣੀਆਂ ਹੋ ਜਾਂਦੀਆਂ, ਬੰਦਾ ਪੁੱਛੇ ਇਹਨਾਂ ਨੂੰ।
ਵਾਰ-ਵਾਰ ਪਾਣੀ ਪੀਂਦੇ, ਨੂੰਹ ਆ।
ਹੈਂ?
ਇਹ ਬਾਬੇ ਆਏ ਨੇ, ਨਿਹੰਗ ਸਿੰਘ ਫੌਜਾਂ ਆਈਆਂ ਨੇ, ਜਥੇਦਾਰ ਸ਼ੇਰ ਸਿੰਘ ਜੀ ਆਏ, ਰਾਜਾ ਰਾਜ ਸਿੰਘ ਜੀ, ਬਾਪੂ ਚੜ੍ਹਤ ਸਿੰਘ ਜੀ ਤੇ ਨਾਲ ਬਾਬਾ ਕੋਬਰਾ। ਦੇਖ ਸਕਦੇ ਹੋ ਜੀ, ਪੰਚਾਇਤ ਸਰਪੰਚ ਸਾਹਿਬ ਖੜੇ ਨੇ ਨਾਂਗਲੇ ਪਿੰਡ ਤੋਂ। ਤੇ ਜਿੰਦਾ
ਅੱਜ ਪਿੰਡ ਨਗਲੇ ਤੋਂ ਪੰਚਾਇਤ ਆਈ ਆ ਤੇ ਤੁੰਗਾ ਦੋਹਾਂ ਦਾ ਇੱਥੇ ਸਮਝੌਤਾ ਆਪਣੇ ਬੱਚੀ ਨੂੰ ਤੋਰਨਾ ਸੀਗਾ। ਉਹ ਜਿਹੜੇ ਪਿੰਡ ਤੁੰਗਾ ਵਾਲੇ ਨੇ ਉਹ ਆਏ ਨਹੀਂ। ਹੁਣ ਅਸੀਂ ਬੱਚੀ ਨੂੰ ਉੱਥੇ ਤੁੰਗਾ ਪਿੰਡ ਛੱਡਣ ਚੱਲੇ ਹਾਂ। ਅੱਜ ਦਾ ਟਾਈਮ ਦਿੱਤਾ ਸੀ, ਪਹਿਲਾਂ ਵੀ ਉਹਨਾਂ ਨੇ ਟਾਈਮ ਲੈ ਲਿਆ ਸੀਗਾ ਇੱਕ ਵਾਰੀ ਸੀਗੇ 23 ਤਰੀਕ ਨੂੰ, ਉਸ ਤੋਂ ਬਾਅਦ ਟਾਈਮ ਲੈ ਲਿਆ ਉਹਨਾਂ ਨੇ, ਅੱਜ 31 ਤਰੀਕ ਦਾ ਟਾਈਮ ਲਿਆ ਸੀਗਾ। ਉਹ ਅੱਜ ਪੂਰ ਨਹੀਂ ਉਤਰਿਆ ਉਹਦੇ ਬਚਨਾਂ ਤੇ।
ਠੀਕ ਹੈ।
ਹੁਣ ਅਸੀਂ ਸਰਪੰਚ ਸਾਹਿਬ ਨਾਲ ਗੱਲ ਕਰੀ ਆ, ਜਾ ਕੇ ਹੁਣ ਕੁੜੀ ਨੂੰ ਬਿਠਾ ਕੇ ਆਵਾਂਗੇ ਉੱਥੇ ਘਰੇ ਇਹਦੇ।
ਠੀਕ ਹੈ, ਬਿਠਾ ਕੇ ਆਉਂਗੇ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸਹੀ ਗੱਲ, ਅੱਜ ਦਾ ਟਾਈਮ ਦਿੱਤਾ ਸੀ, ਇਹਨਾਂ ਦੀ ਸੱਸ ਨੇ ਵੀ ਦਿੱਤਾ ਸੀ ਤੇ ਇਹਨਾਂ ਦੇ ਹਸਬੰਡ ਨੇ ਵੀ ਦਿੱਤਾ ਸੀ ਵੀ ਅਸੀਂ ਆਵਾਂਗੇ, ਵੀ ਲੈ ਕੇ ਜਾਵਾਂਗੇ। ਉਹ ਆਪਣੇ ਬਚਨਾਂ ਦੇ ਪੱਕੇ ਨਹੀਂ ਉਤਰੇ। ਹੁਣ ਕੀ ਨਾ ਆਪਣਾ ਆਏ ਨਹੀਂ ਹੈਗੇ ਅੱਜ ਦੇ ਕਰਾਰ ਤੇ। ਡੀਕ ਡੀਕ ਕੇ ਹੁਣ 3 ਦਾ ਟਾਈਮ ਹੋ ਗਿਆ। ਅਸੀਂ ਉਹਨਾਂ ਦੀ ਪੰਚਾਇਤ ਨੂੰ ਡੀਕ ਕੇ ਹੁਣ ਚੱਲੇ ਹਾਂ। ਸਰਪੰਚ ਨਾਲ ਗੱਲ ਕਰ ਲਈ ਇਹਨਾਂ ਦੇ ਸਹੁਰੇ ਦੇ ਪਿੰਡ ਨਾਲ, ਉਹ ਕਹਿੰਦੇ ਵੀ ਤੁਸੀਂ ਆ ਜਾਓ, ਛੱਡ ਦਿਓ, ਇਹਦਾ ਹੱਕ ਬਣਦਾ, ਕਿਉਂਕਿ ਇਹਦਾ ਹੱਕ ਬਣਦਾ ਉੱਥੇ ਰਹਿਣ ਦਾ। ਛੱਡਣ ਚੱਲੇ ਆਂ। ਠੀਕ ਹੈ ਵੀ ਇਹਦਾ ਹੱਕ ਬਣਦਾ, ਕਿਉਂਕਿ ਇਹਦਾ ਹੱਕ ਇਹਨੂੰ ਕੋਈ ਨਹੀਂ ਕੱਢ ਸਕਦਾ, ਨਾ ਹਾਈ ਕੋਰਟ ਕੱਢ ਸਕਦਾ, ਨਾ ਪੁਲਿਸ ਕੱਢ ਸਕਦੀ, ਨਾ ਪਿੰਡ ਦੀ ਪੰਚਾਇਤ ਕੱਢ ਸਕਦੀ ਆ। ਜਿਹੜੀ ਕੁੜੀ ਆਨੰਦ ਕਾਰਜ ਕਰਾ ਕੇ ਆਈ ਆ, ਬੱਚਾ ਜੰਮਿਆ, ਇਹਦਾ ਹੱਕ ਬਣਦਾ, ਅਸੀਂ ਇਹਨੂੰ ਘਰੇ ਛੱਡ ਕੇ ਜਾਵਾਂਗੇ। ਆਹ ਗੱਲ ਹੋਈ ਆ। ਸਰਪੰਚ ਸਾਹਿਬ ਵੀ ਸਰਪੰਚ ਦੇ ਘਰੋਂ ਆਏ ਸੀ, ਪਹਿਲਾਂ ਫੋਨ ਕਰਕੇ ਆਏ ਅਸੀਂ ਵੀ ਅਸੀਂ ਆ ਰਹੇ ਆ। ਉਹਦੀ ਮਾਂ ਵੀ ਮੰਨੀ ਸੀ, ਸੱਸ ਵੀ ਮੰਨੀ ਸੀ ਵੀ ਆ ਜਾਓ। ਹੁਣ ਦੇਖ ਸਕਦੇ ਹੋ ਤੁਸੀਂ, ਜਿੰਦਰਾ ਲਾ ਕੇ ਭੱਜ ਗਏ ਆ ਵੀ ਜਦੇ ਵੀ ਆ ਗਏ ਆ। ਹੁਣ ਖੱਜਲ ਖਵਾਰੀ ਇੱਕ ਹਿਸਾਬ ਨਾਲ ਇਹਨਾਂ ਦੀ ਪਿੰਡ ਦੀ, ਪੇਕਿਆਂ ਦੀ ਕੁੜੀ ਦੀ ਪਿੰਡ ਦੀ ਪੰਚਾਇਤ ਵੀ ਸਾਰੀ ਆਈ ਹੋਈ ਆ। ਅਸੀਂ ਵੀ ਉਧਰੋਂ ਲੈ ਕੇ ਗੱਡੀਆਂ ਆਏ ਹੋਏ ਆ।
ਇਸ ਤਰ੍ਹਾਂ ਥੋੜਾ ਹੁੰਦਾ ਵੀ ਪਹਿਲਾਂ ਟਾਈਮ ਦੇ ਦੇਣਾ, ਫਿਰ ਆਪਾਂ ਐਨ ਮੌਕੇ ਤੇ ਭੱਜ ਜਾਣਾ। ਅੱਜ ਅਸੀਂ ਛੱਡ ਕੇ ਜਾਵਾਂਗੇ, ਕੁੜੀ ਦਾ ਹੱਕ ਬਣਦਾ। ਚੱਲ ਪਈ ਬੜ ਆਪਣੇ ਘਰ, ਬੂਆ ਖੋਲ ਵੀ, ਰਹੂਗੀ ਆਣ ਕੇ ਇੱਥੇ।
ਵੱਡਾ ਕੁੰਡਾ, ਵੱਡਾ ਗੇਟ ਖੋਲ, ਵੱਡਾ ਕੁੰਡਾ।
ਹਾਂ, ਖੋਲ ਕੇ ਦੇਖ, ਲੱਗਾ ਹੋਇਆ ਅੰਦਰੋਂ ਹਨਾ।
ਦੇਖ ਸਕਦੇ ਹੋ ਦੋਸਤੋ, ਕੁੜੀ ਦਾ ਘਰ ਵਸਾਉਣਾ, ਨੂੰਹ ਹੈ ਜਿਹੜੀ ਨੂੰਹ, ਯਾਨੀ ਕਿ ਪਿੰਡ ਤੁੰਗਾ, ਪਿੰਡ ਤੁੰਗਾ ਦੀ ਉਹ ਹੈ ਇਹ। ਪਿੰਡ ਤੁੰਗਾ, ਤੁੰਗਾ ਪਿੰਡ ਦੀ ਜਿਹੜੀ ਗੱਲਬਾਤ ਹੈਗੀ, ਇਹ ਤਸਵੀਰਾਂ ਨਾਂਗਲੇ ਤੋਂ ਕੁੜੀ ਹੈਗੀ ਜੋ ਕਿ ਤੁੰਗਾ ਵਿਆਹੀ ਸੀ। ਕਈ ਸਾਲ ਦਾ ਜਿਹੜਾ ਕਲੇਸ਼ ਹੈ ਉਹ ਚੱਲ ਰਿਹਾ ਹੈ ਤੇ ਬਾਬੇ ਆਏ ਨੇ, ਨਿਹੰਗ ਸਿੰਘ ਫੌਜਾਂ ਆਈਆਂ ਨੇ। ਟਾਈਮ ਦਿੱਤਾ ਸੀ, ਸ਼ਾਇਦ ਟਾਈਮ ਦਿੱਤਾ ਸੀ ਜੀ ਬਾਬਾ ਜੀ।
ਟਾਈਮ ਦਿੱਤਾ ਸੀ ਅੱਜ ਉਹਨੂੰ ਤੇ ਉਹ ਹੈ ਨਹੀਂਗਾ, ਮਿਲਿਆ ਨਹੀਂ, ਕਹਿੰਦਾ ਪਟਿਆਲੇ ਚਲੇ ਗਿਆ। ਮੈਂ ਸਵੇਰੇ ਫੋਨ ਕਰ ਸਰਪੰਚ ਸਾਹਿਬ ਨੂੰ ਵੀ ਕਰਿਆ ਸੀ ਫੋਨ, ਉਹਦਾ ਜਾ ਕੇ ਆਏ, ਪੰਚਾਇਤ ਕੋਲੇ ਜਾ ਕੇ ਆਏ ਸਾਰੇ।
ਤੁਸੀਂ ਫੋਨ ਕਰਿਆ ਸੀ ਇਹਨੂੰ, ਘਰ ਵਾਲੇ ਨੂੰ, ਇਹਦੇ ਨੂੰ?
ਮੁੰਡੇ ਨੂੰ ਫੋਨ ਕਰਿਆ।
ਕਾਏ ਵਜੇ?
ਆਉਣੇ ਆ ਅਸੀਂ 2 ਵਜੇ ਕਰਾਏ ਫੋਨ ਵੀ ਅਸੀਂ ਆਉਣੇ ਆ ਭਾਈ ਕੁੜੀ ਨੂੰ।
ਤੇ ਸਰਦੀ ਨਹੀਂ ਲੱਗ ਜਾਂਦਾ ਜਿੰਦਾ ਲਾ ਤੇ।
ਤੋੜਨਾ ਹੀ ਬੜਾ।
ਤੇ ਜਿੰਦਾ ਤੋੜਿਆ ਕੁੜੀ ਨੇ ਆਪਦੇ ਸਹੁਰੇ ਘਰ ਰਹਿਣ ਵਾਸਤੇ, ਆਉਣ ਵਾਸਤੇ।
ਅੰਦਰੋਂ ਵੱਜਾ।
ਸਹੁਰੇ ਘਰ 'ਚ ਪ੍ਰਵੇਸ਼ ਹੈ ਜਿਹੜਾ ਹੋ ਚੁੱਕੀ ਹੈ ਕੁੜੀ।
ਕੁੰਡਾ ਖੋਲ ਦੇ ਵੱਡਾ, ਜਿੰਦਾ ਲੱਗ ਰਿਹਾ ਅੰਦਰੋਂ ਵੀ ਹੈ।
ਕੋਈ ਇਹਨੂੰ ਰਹਿਣ ਦੇ।
ਇਹਨੂੰ ਨਾ ਛੇੜ ਤੂੰ।
ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜੀ, ਬੱਚਾ ਹੈ ਤੇ ਲੜਕੀ ਹੈ।
ਅੰਦਰੋਂ ਵੀ ਲੋਕ ਲੱਗ।
ਕਹਿੰਦੇ ਵੀ ਕੁਲਵਿੰਦਰ ਕੌਰ ਨਾਂਗਲੇ ਪਿੰਡ ਤੋਂ ਤੁੰਗਾ ਵਿਆਹੀ ਸੀ, ਕਈ ਸਾਲ ਦਾ ਚੱਲ ਰਿਹਾ, ਬਾਬੇ ਲੈ ਕੇ ਆਏ ਨੇ ਘਰ ਵਸਾਉਣ, ਪਰ ਪਰਿਵਾਰ ਚਲਿਆ ਗਿਆ ਸੀ ਜਿੰਦਾ ਲਾ ਕੇ। ਜਿੰਦਾ ਤੋੜ ਕੇ ਲੜਕੀ ਆਪਦੇ ਘਰੇ ਦਾਖਲ ਹੋਈ ਹੈ ਤੇ ਉਸ ਤੋਂ ਬਾਅਦ ਅੱਗੇ ਵੀ ਜਿੰਦਾ ਲੱਗਿਆ ਹੋਇਆ। ਹੁਣ ਦੇਖੋ ਵੀ ਕੀ ਕਰਦੇ ਨੇ ਅੱਗੇ, ਗੱਲਬਾਤ ਕੀ ਹੁੰਦੀ ਹੈਗੀ ਉਹ ਬਾਬੇ ਦੱਸਣਗੇ। ਨਿਹੰਗ ਸਿੰਘ ਫੌਜਾਂ, ਬਾਬਾ ਸ਼ੇਰ ਸਿੰਘ ਜੀ, ਜਥੇਦਾਰਨੀ ਮਨਪ੍ਰੀਤ ਕੌਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਫਿਰ ਕਿਵੇਂ ਗੱਲਬਾਤ ਹੈ ਹੁਣ? ਫਿਰ ਤੁਸੀਂ ਕਹਿੰਦੇ ਵੀ ਲੜਕੀ ਨੂੰ ਛੱਡਣ ਆਇਆਂਗੇ।
ਹੁਣ ਇੱਥੇ ਐਂਟਰ ਕਰ ਦਿੱਤਾ, ਕੋਈ ਗੱਲ ਨਹੀਂ, ਆਪੇ ਬੈਠੋਗੇ, ਆਣਗੇ। ਹੈ ਤੇ ਇੱਥੇ ਹੀ ਆ, ਲਾਗੇ ਬੰਨੇ ਹੀ, ਉਹ ਕਰੀ ਜਾਂਦੇ ਅਸੀਂ ਚੱਲ ਗਏ ਆ ਦੂਰ।
ਉਹ ਤਾਂ ਕਹਿੰਦੇ ਪਟਿਆਲੇ ਗਿਆ ਹੋਇਆ ਮੁੰਡਾ ਤਾਂ। ਕਹਿੰਦਾ
ਕੋਈ ਪਟਿਆਲੇ ਨਹੀਂ, ਇੱਥੇ ਬੰਨੇ ਇੱਥੇ ਲੱਗ ਗਈ ਆ। ਸਵੇਰੇ ਫੋਨ ਕਰਕੇ ਆਏ ਅਸੀਂ, ਉਰੇ ਹੀ ਆ, ਆਓਗੇ ਤਾਂ ਸਹੀ। ਅਸੀਂ ਉਹਨੂੰ ਫੋਨ ਕਰਕੇ ਕਹਿਤਾ ਵੀ ਅਸੀਂ ਘਰ ਛੱਡ ਕੇ ਚੱਲੇ ਆ। ਇਹਦੀ ਸੱਸ ਨਾਲ ਵੀ ਗੱਲ ਕੀਤੀ ਹੋਈ ਆ ਵੀ ਘਰ ਛੱਡ ਕੇ ਚੱਲੇ, ਉਹਦਾ ਹੱਕ ਬਣਦਾ। ਖਾਸ ਕਰਕੇ ਇਹਨਾਂ ਦੀ ਧੀ ਨਹੀਂ ਹੈਗੀ। ਜੇ ਇਹਨਾਂ ਦੀ ਧੀ ਹੁੰਦੀ ਨਾ, ਜਦੋਂ ਧੀਆਂ ਆਪਣੀਆਂ ਬਰਾਬਰ ਹੋਣ, ਵਿਆਹੀਆਂ ਹੋਣ, ਫੇਰ ਨਹੀਂ ਨੋਹਾਂ ਨੂੰ ਇੱਦਾਂ ਘਰੋਂ ਕੱਢਦੇ ਬਾਹਰ। ਜੇ ਧੀ ਹੁੰਦੀ ਨਾ ਬਰਾਬਰ ਤੇ ਫੇਰ ਅਹਿਸਾਸ ਹੁੰਦਾ ਵੀ ਕਿੱਦਾਂ ਪੰਚਾਇਤਾਂ ਆਈਆਂ, ਆਪਾਂ ਮੋੜੀ ਦੀਆਂ ਵਾਪਸ। ਕਿਸੇ ਕਿ ਨੌਂ ਧੀਆਂ ਦੀਆਂ ਪੰਚਾਇਤਾਂ ਆਉਂਦੀਆਂ ਵਾ, ਹਰ ਵਾਰੀ ਇਹ ਆਉਂਦੇ ਆ ਪੰਚਾਇਤ, ਹਰ ਵਾਰੀ ਮੋੜ ਦਿੰਦੇ ਆ। ਅਸੀਂ ਅੱਜ ਟਾਈਮ ਦਿੰਦੇ, ਅੱਜ ਰੱਖਦੇ ਘਰੇ, ਕੱਲ ਰੱਖਦੇ ਆ, ਫਿਰ ਮਿੰਟ ਮਿੰਟ ਬਾਅਦ ਚ ਕਹਿ ਦੋ ਮੈਂ ਸਲਾਹ ਕਰਕੇ ਦੱਸਦਾ। ਹਰ ਇੱਕ ਗੱਲ ਦੇ ਵਿੱਚ ਤੇ ਸਲਾਹ ਹੀ ਨਹੀਂ ਹੁੰਦੀ ਇਸ ਬੰਦੇ ਦੀ। ਸਲਾਹ ਕਰਕੇ ਦੱਸਦਾ ਵੀ ਤੁਹਾਨੂੰ। ਹੁਣ ਉਹਦਾ ਹੱਕ ਨਹੀਂ ਬਣਦਾ? ਜਦੋਂ ਆਨੰਦ ਕਾਰਜ ਕਰਾ ਕੇ ਆਈ ਆ, ਵਿਆਹ ਕੇ ਆਈ ਆ, ਬੱਚਾ ਜੰਮਿਆ, ਉਹਦਾ ਹੱਕ ਬਣਦਾ, ਇਹਨੂੰ ਕੋਈ ਵੀ ਨਹੀਂ ਕੱਢ ਸਕਦਾ।
ਇਹਦਾ ਜੀ 3 ਸਾਲ ਹੋ ਗਏ ਸਾਨੂੰ ਹੈਰਾਨ ਹੁੰਦਿਆਂ ਨੂੰ ਜੀ।
ਤੁਸੀਂ ਪਿਤਾ ਲੜਕੀ ਦੇ?
ਇੱਧਰ ਬਹਿ ਅੰਦਰ, ਕੋਈ ਨਹੀਂ ਇੱਧਰ।
ਤਾਇਆ ਜੀ।
ਨਾ ਖੋਲੀ।
ਕਿੰਨੇ ਸਾਲ ਹੋ ਗਏ ਸਲਾਹ ਹੁੰਦੀ ਨੂੰ ਇਹ?
3 ਸਾਲ ਹੋ ਗਏ ਜੀ।
3 ਹੋ ਗਏ, ਬਣੀ ਨਹੀਂ ਸਲਾਹ?
ਨਾ ਕੋਈ
ਇੱਧਰ ਹੀ ਬਹਿ ਜਾ ਬਸ।
ਬਸ ਮੰਜਾ ਡਾਹ ਤੇ ਬਹਿ
ਉੱਥੇ ਅੰਦਰ ਹੀ ਬਹਿ ਜਾ, ਇਹਨੂੰ ਖੋਈ ਦੂਜਾ ਜਿੰਦਾ ਨਾ ਖੋਲ ਤੂੰ, ਆਪੇ ਆ ਕੇ ਖੋਲਣਗੇ ਉਹ।
ਆਪੇ ਬੈਠਣਗੇ, ਆਉਣਗੇ।
ਇੱਥੇ ਐਂ ਬੋਲ ਦੂਗਾ ਵੀ ਇੱਕ ਜਿਹੜਾ ਮੇਨ ਗੇਟ ਆ ਇਹਦਾ ਜਿੰਦਾ ਖੋਲਿਆ, ਦੂਜਾ ਬੰਦ ਪਿਆ, ਆਪੇ ਖੋਲਣਗੇ ਆ ਕੇ ਉਹ।
ਆ ਬੋਲੋ
ਬਾਈ ਜੀ, ਆ ਤੁਹਾਨੂੰ ਦਿਖਾਉਣਾ ਜਿਹੜਾ ਮੇਨ ਗੇਟ ਆ, ਇਹਦਾ ਤੱਲਾ ਜਿੰਦਾ ਤੋੜਿਆ, ਬਾਕੀ ਸਾਰਾ ਭੈਣ ਇੱਧਰ ਸ਼ੈੱਡ ਥੱਲੇ ਅੰਦਰ
ਹਾਂ,
ਸ਼ੈੱਡ ਥੱਲੇ ਰਹੂਗੀ ਫਿਰ।
ਅੰਦਰ ਚੱਲ ਜਾਓ, ਅੰਦਰ ਚੱਲ ਜਾਓ, ਅੰਦਰ ਚੱਲ ਕੇ ਬਣਾਓ।
ਸ਼ੈੱਡ ਥੱਲੇ ਬੈਠੀ ਆ ਜਿੰਨਾ ਚਿਰ ਆਉਂਦੇ। ਤੇ ਆ
ਦੇਖ ਸਕਦੇ ਹੋ ਵੀ ਲੜਕੀ ਦੇ ਮਾਤਾ ਪਿਤਾ, ਰਿਸ਼ਤੇਦਾਰ ਆਏ ਨੇ ਤੇ ਨਾਲ ਬਾਬੇ ਆਏ ਨੇ ਤੇ ਇਸ ਤਰ੍ਹਾਂ
ਮੱਝਾਂ ਵੀ ਕਿਸੇ ਦੇ ਹੋਰ ਬੰਨ ਕੇ ਗਏ ਨੇ।
ਥੱਲੇ ਬਿਠਾਤਾ, ਐਂ ਕਹਿ ਦੇ ਵੀ ਸ਼ੈੱਡ ਥੱਲੇ ਬਿਠਾਤਾ।
ਬਾਹਰ ਅੰਦਰ ਬਿਠਾਤਾ ਸੀਟ ਥੱਲੇ।
ਤੂੰ ਜਿਹੜਾ ਸ਼ੈੱਡ ਆ ਉਹ ਥੱਲੇ ਬਿਠਾਤਾ
ਆਹ ਲੜਕੀ ਦੀ ਮਾਤਾ ਹੈ ਜੀ ਤੇ ਦੇਖ ਸਕਦੇ ਹੋ ਤਸਵੀਰਾਂ।
ਬਾਹਰ ਲੱਗੇ ਪਏ ਨੇ, ਲੱਗੇ ਪਏ ਨੇ।
ਉਹਨੂੰ ਐਂ ਵੀ ਬਾਕੀ ਜਿੰਦਾ ਲੱਗਿਆ, ਤੂੰ ਕਿ ਸ਼ੈੱਡ ਥੱਲੇ ਬਿਠਾ ਚੱਲਿਆ। ਠੀਕ ਨੀ ਗੱਲ?
ਸ਼ੈੱਡ ਥੱਲੇ ਬੈਠੂ ਜੀ ਕੁੜੀ।
ਹਾਂ, ਸ਼ੈੱਡ ਥੱਲੇ ਬਿਠਾਤਾ ਉਹਨੂੰ, ਆਪੇ ਅੰਦਰ ਕਰਨਗੇ ਲਿਆ ਕੇ।
ਕੋਈ ਨਹੀਂ ਤੇਰਾ ਆਪੇ ਆ ਜਾਣਗੇ ਇੱਥੇ ਬਾਈ ਸਾਈਡ ਥੱਲੇ ਆਪੇ ਆਣਗੇ, ਲੋਕ ਖੋਲਣਗੇ ਆਲਾ।
ਓਏ ਕਿੰਨੀ ਬੇਸ਼ਰਮੀ ਵਾਲੀ ਗੱਲ ਆ ਹਨਾ, ਕਿੰਨੀ ਬੇਸ਼ਰਮੀ ਵਾਲੀ ਗੱਲ ਆ।
ਹਾਂਜੀ,
ਪਹਿਲਾਂ ਜਦੋਂ ਨੌਆਂ ਵਿਆਹੁਣੀਆਂ ਆਉਂਦੀਆਂ, ਬੜੀਆਂ ਸੱਸਾਂ ਚਾਅ ਨਾਲ ਵਿਆਹ ਕੇ ਲਿਆਉਂਦੀਆਂ ਵੀ ਸਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਆ, ਤੇਲ ਵੀ ਚੋਂਦੀਆਂ, ਲੱਡੂ ਵੀ ਵੰਡਦੇ ਆ, ਉਦੋਂ ਇਹਨਾਂ ਦੇ ਪੈਰ ਨਹੀਂ ਧਰਤੀ ਤੇ ਲੱਗਦੇ।
ਤੇਲ ਵੀ ਚੋਂਦੀਆਂ ਨੇ।
ਜਦੋਂ ਨੌਆਂ ਘਰ ਜਾਂਦੀਆਂ ਪੋਤੇ ਹੋ ਜਾਂਦੇ ਆ, ਫਿਰ ਨੌਆਂ ਸ਼ਰੀਕਣੀਆਂ ਨਾਲ ਵੀ ਭੈੜੀਆਂ ਲੱਗਣ ਲੱਗ ਪੈਂਦੀਆਂ।
ਉਦੋਂ ਪਾਣੀ ਵੀ ਬੜਾ ਵਾਰ-ਵਾਰ ਪੀਂਦੇ ਆ, ਛੇਤੀ ਛੇਤੀ ਵਾਰ-ਵਾਰ ਪਾਣੀ ਪੀਂਦੇ, ਨੂੰਹ ਆ ਗਈ ਘਰ।
ਹੈਂ, ਉਦੋਂ ਪਾਣੀ ਵਾਰ-ਵਾਰ ਪੈਂਦੀਆਂ ਵੇ, ਫਿਰ ਵਧਾਈਆਂ ਇਹਨਾਂ ਦੀਆਂ ਪੁਰਾਣੀਆਂ ਹੋ ਜਾਂਦੀਆਂ। ਬੰਦਾ ਪੁੱਛੇ ਇਹਨਾਂ ਨੂੰ ਹੈਂ ਵੀ ਫੇਰ ਇਹਨਾਂ ਨੂੰ
ਜਦੋਂ ਬੱਚੇ ਹੋ ਜਾਂਦੇ ਫਿਰ ਨੂੰਹਾਂ ਤੋਂ ਪਾਣੀ ਪੀਣਾ।
ਅੰਦਰ ਇੰਨਾ ਕੁ ਬੋਲ ਵੀ ਉਹ ਦੂਜਾ ਜਿੰਦਾ ਲੱਗਿਆ ਹੋਇਆ, ਇੱਕ ਮੇਨ ਗੇਟ ਦਾ ਤੋੜਿਆ।
ਘਰ ਨਹੀਂ ਵਾੜਦੀਆਂ। ਹੁਣ ਅੰਦਰੋਂ ਵੀ ਜਿੰਦਰੇ ਲੱਗੇ ਪਏ ਆ।
ਤੇ ਸਾਹਮਣੇ ਸ਼ੈੱਡ ਹੇਠਾਂ ਬੈਠੀ ਹੈ, ਦੇਖ ਸਕਦੇ ਹੋ ਤਸਵੀਰਾਂ।
ਓਏ ਬੰਨ ਕੇ ਪੱਤਰਕਾਰ ਆ ਜਾ।
ਹਾਂਜੀ,
ਉਹ ਇੱਥੇ ਦਾ ਤਾਜ਼ਾ ਫੋਸ ਪਿਆ।
ਉਹ ਮੱਝਾਂ ਵੀ ਖੋਲ ਕੇ ਕਿਸੇ ਘਰ ਬੰਨ ਗਏ,
ਉਹ ਜਦੋਂ ਹੀ ਬੰਨ ਕੇ ਗਿਆ, ਜਦੋਂ ਫੋਨ ਆਇਆ।
ਕਿਵੇਂ ਜੀ?
ਮੱਝਾਂ ਵੀ ਬੰਨ ਕੇ, ਮੱਝਾਂ ਬੰਨੀਆਂ ਸੀ ਇੱਥੇ, ਉਹ ਮੱਝਾਂ ਵੀ ਕਿਸੇ ਦੇ ਘਰ ਬੰਨ ਕੇ ਖੋਲ ਕੇ।
ਕਿੱਥੇ ਨੇ ਮੱਝਾਂ?
ਨਾ ਤਰੇ
ਕਿਸੇ ਦੇ ਘਰੇ?
ਹਾਂਜੀ, ਗੋਹਾ ਕੀਤਾ ਪਿਆ ਜੀ।
ਉਹ ਤਾਜ਼ਾ ਦੋ ਹੋ ਗਿਆ, ਤਾਲੀ ਮਾਰੀ ਸਾਈਡ ਤੇ ਲਾ ਦੇ ਭੱਜ ਗਏ।
ਅੱਛਾ, ਗੋਹਾ ਤਾਜ਼ਾ ਹੀ ਹੈ। ਮੱਝਾਂ ਵੀ ਦੇਖੋ ਜੀ ਕਿਸੇ ਦੇ ਘਰੇ ਬੰਨ ਗਏ।
ਬਾਈ ਜੀ, ਤਾਜ਼ਾ ਲੋਹਾ ਕਰਿਆ, ਉਸ ਨੂੰ ਤਸਵੀਰਾਂ ਸੁਣੇ ਮੈਂ ਸਾਰੀ।
ਮੱਝਾਂ ਫਿਰ ਕਿੱਥੇ ਨੇ ਜੀ?
ਮੱਝਾਂ ਕਿਸੇ ਦੇ ਘਰ ਬੰਨ ਕੇ ਵੀ ਆਉਂਦੇ ਪਏ ਵੀ ਅੱਜ ਕੁੜੀ ਨੂੰ ਛੱਡ ਕੇ ਜਾਣਗੇ। ਇਸ ਤਰ੍ਹਾਂ ਕਰਦੀਆਂ ਸੱਸਾਂ ਦੇ ਲਾ।
ਟਾਈਮ ਸੀ ਅੱਜ ਦਾ, ਅੱਜ ਦਾ ਟਾਈਮ ਦਿੱਤਾ ਹੋਇਆ ਸੀ
ਹੈਂ, ਅੱਜ ਦਾ ਟਾਈਮ ਸੀ, ਤਿੰਨ ਟਾਈਮ ਦੇਤੇ, ਇੱਕ ਨਹੀਂ, ਇੱਕ ਨਹੀਂ, ਅੱਧਾ ਨਹੀਂ, ਤਿੰਨ ਵਾਰੀ ਟਾਈਮ ਦੇਤਾ ਆ। ਚੌਥੀ ਵਾਰੀ ਕੁੜੀ ਛੱਡ ਕੇ ਚੱਲੇ ਵੀ ਉਹਦਾ ਹੱਕ ਬਣਦਾ ਇੱਥੇ।
ਨਾ। ਫਿਰ ਮੱਝਾਂ ਜਿਹੜੀਆਂ ਇੱਥੇ ਆ, ਦੇਖੋ ਗੋਹਾ ਤਾਜ਼ਾ ਹੀ ਪਿਆ, ਸ਼ਾਇਦ ਅੱਜ ਮੱਝਾਂ ਕਿਸੇ ਨੂੰ ਦਿੱਤੀਆਂ ਹੋਣੀਆਂ।
ਮੱਝਾਂ ਅੱਜ ਤੋਰ ਦਿੱਤੀਆਂ ਹੋਣਗੀਆਂ, ਮਾਮੇ ਘਰੇ ਘੱਲ ਦਿੱਤੀਆਂ ਨੇ ਤੇ ਮਾਮਾ ਦਖਲਅੰਦਾਜ਼ੀ ਦਿੰਦਾ ਹੀ ਘਰ ਦੇ ਵਿੱਚ, ਕਹਿੰਦਾ ਹੀ ਨਹੀਂ ਨਹੀਂ ਰੁਕ ਜਾ, ਹਜੇ ਨਹੀਂ ਲੈ ਕੇ ਜਾਣੀ, ਰੁਕ ਜਾ, ਟਾਈਮ ਦੇ ਟਾਈਮ ਦੇ।
ਹੁਣ ਕੁੜੀ ਆ ਸ਼ੈੱਡ ਹੇਠਾਂ ਮੰਜਾ ਜ਼ਰੂਰ ਮਿਲ ਗਿਆ ਕੁੜੀ ਨੂੰ।
ਥੱਲੇ ਬੈਠੀ ਆ ਭੈਣ।
ਆਹ ਸ਼ੈੱਡ ਹੇਠਾਂ ਹੁਣ ਰਾਤ ਕੱਟੂਗੀ ਉਰੇ ਸਹੁਰੇ ਘਰ। ਮਾਹੌਲ ਮੀਂਹ ਦਾ ਮਾਹੌਲ ਹੈ, ਦੇਖ ਸਕਦੇ ਹੋ ਵੀ ਉੱਤੋਂ ਤਿੱਪ ਤਿੱਪ ਵੀ ਕਰ ਰਿਹਾ ਹੈ। ਤੇ ਆ ਬੱਚੇ ਨੂੰ ਲੈ ਕੇ ਅੱਜ ਆਹ ਸ਼ੈੱਡ ਦੇ ਹੇਠਾਂ ਬੈਠੂਗੀ ਕੁਲਵਿੰਦਰ ਕੌਰ ਪਿੰਡ ਨਾਂਗਲੇ ਤੋਂ।
ਅਤੇ ਕਮੈਂਟਾਂ ਦੱਸਿਓ ਵੀ ਐ ਧੀਆਂ ਨਾਲ।
ਅੰਦਰ ਜਿਹੜੀ ਕੋਠੀ ਆ ਉਹਨੂੰ ਜਿੰਦਾ ਲੱਗਿਆ ਹੋਇਆ ਹੈ। ਇਹ ਕਹਿੰਦੀ ਜਿੰਦਾ ਮੈਂ ਤੋੜਦੀ ਵੀ ਨਹੀਂ ਹੈਗੀ, ਕਿਉਂਕਿ ਕੀ ਪਤਾ ਵੀ ਕੱਲ ਨੂੰ। ਕਿਉਂ ਭਾਈ ਇੱਥੇ ਹੀ ਰਹੋਗੇ ਰਾਤ ਫਿਰ?
ਹਾਂਜੀ, ਮੈਂ ਇੱਥੇ ਹੀ ਰਹੂੰਗੀ ਰਾਤ ਜੀ, ਮੈਂ ਕਿਤੇ ਨਹੀਂ ਜਾਂਦੀ ਜੀ।
ਨਹੀਂ ਤਾਂ ਫਿਰ ਬਹੁਤ ਬਰਸਾਤ ਦਾ ਮੌਸਮ।
ਨਾ ਜੀ, ਮੈਂ ਸਾਡੇ ਨੀਚੇ ਰਹੂੰਗੀ ਜੀ।
ਦੇਖ ਸਕਦੇ ਹੋ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਬਣੇ ਹੋਏ ਨੇ ਜੀ ਤੁੰਗਾ ਪਿੰਡ ਦੇ ਵਿੱਚ। ਜਿਸ ਤਰ੍ਹਾਂ ਬਾਬੇ ਧੀਆਂ ਦੇ ਘਰ ਵਸਾਉਂਦੇ ਨੇ, ਆਪਾਂ ਨੂੰ ਪਤਾ ਹੈ। ਅੱਜ ਇਸ ਲੜਕੀ ਕੁਲਵਿੰਦਰ ਕੌਰ ਨੂੰ ਛੱਡਣ ਆਏ ਸੀਗੇ।
ਚਲ ਕੋਈ ਨਾ, ਇਹ ਕਿੰਨਾ ਕੁ ਚਿਰ ਜਾਣਗੇ ਬਾਹਰ।
ਕਿਉਂ ਬਾਬਾ ਜੀ, ਫਿਰ ਇਹ ਹੁਣ ਕੁੜੀ ਰਾਤ ਨੂੰ ਨਹੀਂ ਰਹੂਗੀ?
ਹਾਂ, ਇੱਥੇ ਹੀ ਹੁਣ ਤਾਂ ਜਦੋਂ ਹੁਣ ਜੋ ਮੇਨ ਗੇਟ ਜਿਹੜਾ ਅੰਦਰਲਾ ਕੋਠੀ ਵਾਲਾ ਜਿੰਦਾ ਲਾ ਕੇ, ਉਹ ਤਾਂ ਆਪਾਂ ਖੋਲ ਨਹੀਂ ਸਕਦੇ ਨਾ। ਕੱਲ ਨੂੰ ਇਹ ਤੇ ਕੁੜੀ ਤੇ ਕੋਈ ਐਲੀਗੇਸ਼ਨ ਲਾ ਸਕਦੇ ਨੇ ਵੀ ਇਹਨਾਂ ਨੇ ਉਹ ਕਰਿਆ।
ਹਾਂ।
ਇਸ ਕਰਕੇ ਉਹਨੂੰ ਕੁੜੀ ਨੂੰ ਇੱਥੇ ਸ਼ੈੱਡ ਥੱਲੇ ਬਿਠਾ ਕੇ ਆ ਜਾਣਗੇ ਉਹ ਆਥਣ ਤੱਕ, ਇੱਥੇ ਹੀ ਨੇੜੇ ਤੇੜੇ ਹੋਣਗੇ।
ਠੀਕ
ਆਥਣੇ ਨਹੀਂ, ਕੱਲ ਨੂੰ ਆ ਜਾਣਗੇ, ਆਉਣਗੇ। ਹੁਣ ਘਰ ਛੱਡ ਕੇ ਕੈਨੇਡਾ ਤਾਂ ਨਹੀਂ ਜਾਂਦੇ ਉਹ। ਠੀਕ ਨਹੀਂ, ਲਾਉਣਾ ਤਾਂ ਪਊ ਉਹਨਾਂ ਨੂੰ।
ਠੀਕ ਹੈ।
ਫਿਰ ਬਹਿ ਕੇ ਜੇ ਕਹਿਣਗੇ ਫਿਰ ਬਹਿ ਕੇ ਕਰ ਲਾਂਗੇ ਦੁਬਾਰੇ ਗੱਲ। ਹੁਣ ਜਦ ਕੋਈ ਕਰਦੇ ਨਹੀਂ ਕੋਈ ਗੱਲ, ਇਹਦਾ ਹੱਕ ਬਣਦਾ ਇੱਥੇ ਰਹਿਣ ਦਾ। ਇੱਥੇ ਵਿਆਹੀ ਆ, ਬੱਚਾ ਜੰਮਿਆ, ਠੀਕ ਨਹੀਂ ਗੱਲ? ਜੇ ਚੱਲ ਕੋਰਟ ਕੇਸ ਵੀ ਚੱਲਦਾ, ਆਪਾਂ ਮੰਨ ਲੈਂਦੇ ਆ, ਇਹਨੂੰ ਤਾਂ ਇਹਦਾ ਤਾਂ ਅਧਿਕਾਰ ਆ, ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ, ਠੀਕ ਆ, ਉਹਨਾਂ ਚਿਰ ਰਹਿ ਸਕਦੀ ਆ ਉਹਦੇ ਸਹੁਰੇ ਘਰ। ਇਹ ਬੱਚੇ ਦੀ ਪੜ੍ਹਾਈ ਖਰਾਬ ਹੁੰਦੀ ਆ, ਉਹਨੂੰ ਪੜ੍ਹਾਵੇ ਬੱਚਾ, ਉਹ ਜਿਹੜਾ ਮੁੰਡਾ ਉਹਨੂੰ ਬੱਚੇ ਨੂੰ ਪੜ੍ਹਾਵੇ ਸਕੂਲ ਦੇ ਵਿੱਚ। ਇਹਨੂੰ ਜੇ ਨਹੀਂ ਚੱਲ ਬੋਲ ਚਾਲ ਹੈਗੀ, ਨਾ ਬੋਲੇ ਇੱਕ ਦੂਜੇ ਨਾਲ, ਠੀਕ ਨਹੀਂ ਗੱਲ? ਇੱਥੇ ਰਹਿ ਤਾਂ ਸਕਦੀ ਆ ਇਹ, ਹੌਲੀ ਹੌਲੀ ਚੱਲ ਮਹਾਰਾਜ ਕਿਰਪਾ ਕਰੂ, ਇਕੱਠੇ ਹੋ ਜਾਣਗੇ। ਜਾਂ ਆਉਂਦੀਆਂ ਟ੍ਰੇਨ ਦੀਆਂ ਕਹਿੰਦਾ ਬਾਬਾ ਜੀ ਪਰਸੋਂ ਨੂੰ ਕਰਾਉਂਗਾ ਲਾ ਕੇ।
ਰਹਿਣੇ ਬਲਾਵੇ ਨਿਹਾਲਾ ਜਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤਰੀਕ ਹੁਣ 90, ਇੱਕ ਦਿਨ ਨਾਲ ਕੀ ਫਰਕ ਪੈਂਦਾ ਤੈਨੂੰ?
ਅੱਜ ਸਰੋਪੇ ਕਾਹਦੇ ਪਾਤੇ ਮਾਤਾ?
ਸਰੋਫੇ ਘਰ ਆਉਣ ਦੇ, ਇਹ ਦਲ ਪੰਥ ਵੱਲੋਂ ਆ।
ਆਹ ਦੱਸ ਦੀ, ਕੋਈ ਗੱਲ ਨੀ,
ਕਿਹਾ ਸੀ ਵੀ ਦੋਨਾਂ ਜੀਆਂ ਨੂੰ ਪਾਵਾਂਗੇ, ਇਹਦੇ ਹਸਬੈਂਡ ਨੂੰ ਸਰੋਫਾ ਪਾ ਕੇ ਆਵਾਂਗੇ, ਇਹਨੂੰ ਪਾ ਕੇ ਆਵਾਂਗੇ, ਵੀ ਘਰ ਦੇ ਵਿੱਚ ਬਿਠਾਤਾ, ਉਸ ਤੋਂ ਬਾਅਦ ਲੜਾਈ ਵਾਲੀ ਕੋਈ ਗੱਲ ਨਹੀਂ ਕਰਨੀ, ਵੀ ਇਹਨਾਂ ਦਾ ਘਰ ਵਸਾ ਦਿੱਤਾ ਵਾ।
ਕੋਈ ਗੱਲ ਨੀ, ਤਰੀਕ ਦਾ ਕੋਈ ਗੱਲ ਨੀ, ਉਹ ਤਾਂ ਖਰਚੇ ਆ ਜੀ, ਕੋਈ ਗੱਲ ਨਾ ਕਰਨੀ ਹੈਗੀ।
ਹੁਣ ਇਹਨਾਂ ਦੇ ਹਸਬੈਂਡ ਹੀ ਭੱਜ ਗਏ, ਹੁਣ ਕੀ ਕਰ ਸਕਦੇ ਆ? ਤੇ ਹੁਣ ਇਹ ਉਹਦੇ ਦੇ ਵੰਡੇ ਦਾ ਇਹਦੇ ਆਪਾਂ ਝੰਗੀ ਦੇ ਪਾਤਾ ਸਰੋਫਾ ਦਲ ਪੰਥ ਵੱਲੋਂ, ਤੇ ਇਹਨਾਂ ਦੇ ਪਾਤਾ ਵਾ।
ਡਬਲ ਕਰਕੇ ਪਾ ਦੇ ਪੈਰਾਂ 'ਚੋਂ।
ਤੇ
ਹੂੰ।
ਠੀਕ ਆ, ਦੇ ਦੋ ਮਾੜੇ ਜਿਹੇ।